ਸੁਪਰੀਮ ਕੋਰਟ ਦੇ ਆਰਡਰ ਦੇ ਮੁਤਾਬਕ ਉਹਨਾਂ ਨੂੰ ਉੱਥੋਂ ਹਟਾਇਆ ਔਰ ਲੋਕਾਂ ਦੇ ਮਨ 'ਚ, ਸਾਡੇ ਕਬੀਰ ਪੰਥੀਆਂ ਦੇ ਮਨ 'ਚ ਬਹੁਤ ਵੱਡਾ ਇੱਕ ਰੋਸ ਸੁਭਾਵਿਕ ਹੈ। ਔਰ ਅਸੀਂ ਉਸ ਦੇ ਵਾਸਤੇ ਅੱਜ ਸਾਰਾ ਆਏ ਸੀ ਪ੍ਰਸ਼ਾਸਨ ਨਾਲ ਗੱਲ ਕਰਨ ਵਾਸਤੇ ਕਿ ਇਹ ਕਿਵੇਂ ਹੋਇਆ, ਕਿਉਂ ਹੋਇਆ, ਸਾਰੀ ਚਰਚਾ ਹੋਈ ਹੈ। ਸੋ ਬੜਾ ਅੱਛਾ ਲੱਗਾ ਕਿ ਸਾਰਿਆਂ ਨੇ ਰਲ ਮਿਲ ਕੇ, ਕੋਈ ਦੁਨੀਆ ਦੀ ਐਸੀ ਸਮੱਸਿਆ ਨਹੀਂ ਜਿਹਦਾ ਕਿ ਪਿਆਰ ਮੁਹੱਬਤ ਦੇ ਨਾਲ ਹੱਲ ਨਾ ਹੋਵੇ। ਸ਼ਾਂਤਮਈ ਢੰਗ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਪ੍ਰਸ਼ਾਸਨ ਨਾਲ, ਉਹਨਾਂ ਸਾਨੂੰ ਵਾਅਦਾ ਕੀਤਾ ਹੈਗਾ। ਸਾਡੀ ਲੋਕਲ ਟੀਮ ਜਿਹੜੀ ਬੈਠ ਕੇ ਉਹਦੇ ਨਾਲ ਜਿਹੜੀ ਹੈਗੀ ਹੈ, ਇਹਨਾਂ ਦੇ ਮੁਤਾਬਕ ਜਿਹੜਾ ਹੈ ਉਹ ਫੈਸਲਾ ਲੈ ਕੇ ਜਿਹੜੀ ਹੈਗੀ ਅਸੀਂ ਇੱਕ ਜੋ ਵੀ ਹੋਏਗਾ ਦੁਬਾਰਾ ਅਸੀਂ ਆਪਣਾ ਇਸ ਮਸਲਾ ਹੱਲ ਹੋ ਜਾਏਗਾ। ਮੰਦਰ ਨੂੰ ਜਗ੍ਹਾ ਵੀ ਮਿਲੇਗੀ, ਲੋਕਲ ਜਿਹੜੀ ਹੈਗੀ ਹੈ ਟੀਮ ਹੈਗੀ ਉਹਦੀ ਸਹਿਮਤੀ ਵੀ ਹੋਏਗੀ, ਸਾਰੀਆਂ ਗੱਲਾਂ ਹੋਣ ਤੈਅ ਹੋਣਗੀਆਂ। ਸੋ ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ।
ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਜੈ ਕਬੀਰ, ਧੰਨ ਕਬੀਰ, ਜੈ ਕਬੀਰ, ਧੰਨ ਕਬੀਰ।